ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਭ ਤੋਂ ਵੱਧ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਸਾਡੇ ਸੂਬੇ ਨਾਲ ਲਗਾਤਾਰ ਬੇਇਨਸਾਫੀ ਤੇ ਧੱਕੇਸ਼ਾਹੀ ਹੁੰਦੀ ਰਹੀ। ਆਪਣੇ ਹੱਕ ਲੈਣ ਲਈ ਪੰਜਾਬ ਨੂੰ ਅੱਜ ਵੀ ਲੜਾਈ ਲੜਨੀ ਪੈ ਰਹੀ ਹੈ, ਕੋਰਟਾਂ ਕਚਹਿਰੀਆਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ। ਬੀਬੀਐਮਬੀ ਤੇ ਪੰਜਾਬ ਦਾ ਹੱਕ ਖਤਮ ਕਰਨ ਦੀ ਕੋਝੀ ਸਾਜ਼ਿਸ਼ ਚੱਲੀ ਗਈ, ਜੋ ਅਸੀਂ ਸਫਲ ਨਹੀਂ ਹੋਣ ਦਿੱਤੀ। ਕੇਂਦਰ ਨੇ ਮਨਰੇਗਾ ਦਾ ਸਿਰਫ ਨਾਮ ਨਹੀਂ ਬਦਲਿਆ, ਬਲਕਿ ਪੂਰਾ ਢਾਂਚਾ ਹੀ ਬਦਲ ਕੇ ਰੱਖਤਾ ਉਸ ਕਾਨੂੰਨ ਦਾ, ਜਿਹਦੇ ਨਾਲ ਅਨੁਸੂਚਿਤ ਜਾਤੀ ਵਰਗ ਦੇ ਕਾਮਿਆਂ, ਮਹਿਲਾਵਾਂ ਤੇ ਬੇਜ਼ਮੀਨੇ ਪਰਿਵਾਰਾਂ ਦੀ ਰੋਜੀ ਰੋਟੀ ਜਿਹੜੀ ਹੈ ਉਹ ਖਤਰੇ 'ਚ ਪੈ ਗਈ। ਪੰਜਾਬ ਵਿੱਚ ਇਸ ਵੇਲੇ ਉੱਨੀ ਲੱਖ ਪਚਾਸੀ ਹਜ਼ਾਰ ਮਨਰੇਗਾ ਵਰਕਰ ਰਜਿਸਟਰਡ ਨੇ, ਜਿਨ੍ਹਾਂ ਚੋਂ ਬਾਰਾਂ ਲੱਖ ਪੈਂਹਠ ਹਜ਼ਾਰ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਨੇ, ਜਿਨ੍ਹਾਂ ਦੀ ਰੋਜ਼ੀ ਰੋਟੀ ਉਸ ਦਿਹਾੜੀ ਤੋਂ ਚੱਲਦੀ ਸੀ, ਅੱਜ ਉਹ ਚੁੱਲ੍ਹੇ ਖਤਰੇ 'ਚ ਪੈ ਗਏ। ਅਸੀਂ ਇਸ ਸਿਲਸਿਲੇ 'ਚ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੇ ਹੱਕਾਂ ਦੀ ਆਵਾਜ਼ ਜਿਹੜੀ ਹੈ ਉਹ ਚਾਹੇ ਵਿਧਾਨ ਸਭਾ ਰਾਹੀਂ, ਚਾਹੇ ਕੇਂਦਰ ਨੂੰ ਮਿਲ ਕੇ, ਚਾਹੇ ਕਿਸੇ ਵੀ ਹੋਰ ਤਰੀਕੇ ਨਾਲ ਅਸੀਂ ਲੜਾਈ ਜਿਹੜੀ ਹੈ ਕੇਂਦਰ ਦੇ ਕੰਨਾਂ ਤੱਕ ਪਹੁੰਚਾ ਰਹੇ ਹਾਂ ਕਿ ਸਾਨੂੰ ਆਪਣੇ ਹੱਕ ਚਾਹੀਦੇ। ਸਾਡੇ ਆਰਡੀਐਫ ਦੇ ਫੰਡ ਰੋਕੇ ਗਏ। ਉਹੀ ਸੰਵਿਧਾਨ ਜਿਸ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ, ਉਸੇ ਸੰਵਿਧਾਨ ਦੇ ਵਿੱਚ ਸਾਰੀਆਂ ਸਟੇਟਾਂ ਦੇ ਹੱਕ ਲਿਖੇ ਹੋਏ ਨੇ ਕਿ ਆਹ ਸਟੇਟਾਂ ਦੇ ਹੱਕ ਬਣਦੇ ਨੇ, ਆਹ ਮੁੱਢਲੀਆਂ ਸਹੂਲਤਾਂ ਨੇ, ਆਹ ਫੰਡਾਮੈਂਟਲ ਰਾਈਟਸ ਨੇ। ਫਿਰ ਵੀ ਸਾਨੂੰ ਆਪਣੇ ਹੱਕ ਲੈਣ ਲਈ ਸੰਘਰਸ਼ ਕਰਨਾ ਪੈਂਦਾ। ਕੁਝ ਫੁੱਟ ਪਾਊ ਤਾਕਤਾਂ ਜਿਹੜੀਆਂ ਨੇ ਉਹ ਝੂਠਾ ਪ੍ਰੋਪੇਗੈਂਡਾ ਕਰਕੇ ਪੰਜਾਬ 'ਚ ਵੰਡੀਆਂ ਪਾਉਣ ਦੇ ਮਨਸੂਬੇ ਘੜ ਰਹੀਆਂ ਨੇ, ਪਰ ਇਹ ਮਨਸੂਬੇ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣਗੇ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਤਾਂ ਸਾਡਾ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਪੂਰੇ ਦੇਸ਼ ਦੇ ਵਿੱਚ ਇਹੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਚਰਨ ਵਾਲੇ ਲੋਕ ਨੇ। ਲੱਖਾਂ ਸਪੀਕਰਾਂ ਚੋਂ ਅੱਜ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਗੁਰਬਾਣੀ ਜਿਹੜੀ ਆ ਉਹ ਗੂੰਜੀ ਹੋਣੀ।
ਸੋ ਸੂਬੇ ਦਾ ਮਾਹੌਲ ਕਰਨ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਘੜ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ। ਜੋ ਜੋ ਪਿਛਲੇ ਸਾਲਾਂ 'ਚ, ਪਿਛਲੇ ਦਿਨਾਂ 'ਚ ਸੂਬੇ ਦੀ ਤਰੱਕੀ ਵਾਸਤੇ ਕੰਮ ਹੋਏ ਨੇ, ਮੈਂ ਥੋੜਾ ਜਿਹਾ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ। ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ਿਆਂ ਦੇ ਖਿਲਾਫ ਆਰ-ਪਾਰ ਦੀ ਲੜਾਈ ਲੜ ਰਹੇ ਹਾਂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਪਲਾਈ ਲਾਈਨ ਤੋੜੀ ਗਈ, ਨਸ਼ਿਆਂ ਦੇ ਸੌਦਾਗਰ ਜੇਲ੍ਹ ਭੇਜੇ ਗਏ, ਨਸ਼ੇ ਤਸਕਰਾਂ ਨੇ ਜੋ ਨਜਾਇਜ਼ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ, ਪ੍ਰਾਪਰਟੀਆਂ ਬਣਾਈਆਂ, ਘਰ ਬਣਾਏ, ਉਹਨਾਂ ਤੇ ਬੁਲਡੋਜ਼ਰ ਚੱਲੇ ਤੇ ਚੱਲ ਰਹੇ ਨੇ। ਤੇ ਜਿਹੜੇ ਨਸ਼ਾ ਪੀੜਤ ਨੇ, ਜਿਹੜੇ ਉਹਨਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਮੁੜ ਵਸੇਵੇ ਵਾਸਤੇ, ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਨੇ।